ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਹੈ ਕਪਿਲ ਸ਼ਰਮਾ ਦੀ। ਕਪਿਲ ਸ਼ਰਮਾ ਜੋ ਬਹੁਤ ਪ੍ਰਸਿੱਧ ਕਮੇਡੀਅਨ ਹੈ, ਜਾਣੀ ਉਸ ਨੂੰ ਇਉਂ ਕਹਿ ਸਕਦੇ ਹਾਂ ਕਿ ਮੋਚੀ ਤੋਂ ਲੈ ਕੇ ਮੋਦੀ ਤੱਕ ਸਭ ਜਾਣਦੇ ਨੇ, ਔਰ ਬਹੁਤ ਹੀ ਗਰੀਬੀ ਚੋਂ ਉੱਠ ਕੇ ਇੱਕ ਹੈੱਡ ਕਾਂਸਟੇਬਲ ਦਾ ਮੁੰਡਾ ਪੁਲਿਸ ਦਾ, ਜਿਸ ਦੀ ਕੈਂਸਰ ਨਾਲ ਡੈਥ ਹੋ ਜਾਂਦੀ ਹੈ, ਉਹ ਬੁਲੰਦੀਆਂ ਤੇ ਪਹੁੰਚਿਆ, ਨਾ ਸਿਰਫ ਸ਼ੋਹਰਤ ਦੀ ਬਲਕਿ ਦੌਲਤ ਦੀ ਵੀ। ਔਰ ਉਸੇ ਦੀ ਅੱਜ ਇਸ ਕਰਕੇ ਗੱਲ ਕਰਨੀ ਹੈ ਕਿ ਉਹ ਸਿੱਖ ਜਥੇਬੰਦੀਆਂ ਗਰਮ ਦਿਲੀਆਂ ਦੇ ਨਿਸ਼ਾਨੇ ਤੇ ਹੈ। ਕਿਉਂ ਹੈ ਨਿਸ਼ਾਨੇ ਤੇ, ਇਹ ਗੱਲ ਵੀ ਆਪਾਂ ਕਰਾਂਗੇ। ਕਿਉਂ ਜਿਹੜਾ ਉਸਨੇ ਆਪਣਾ ਇੱਕ ਨਵਾਂ ਕੈਫੇ ਖੋਲ੍ਹਿਆ ਹੈ ਸਰੀ ਦੇ ਵਿੱਚ, ਵੈਨਕੂਵਰ ਦੇ ਸਰੀ ਸ਼ਹਿਰ ਦੇ ਵਿੱਚ ਕੈਪਸ ਨਾਂ ਦਾ ਕੈਫੇ, ਜਿਸ ਦਾ ਉਦਘਾਟਨ 7 ਜੁਲਾਈ ਨੂੰ ਹੋਇਆ ਸੀ, ਕਿਉਂ ਉਸ ਤੇ ਇੱਕ ਖਾਲਿਸਤਾਨੀ ਨੇ ਨੌ ਗੋਲੀਆਂ ਚਲਾ ਕੇ ਇਹਨੂੰ ਚੇਤਾਵਨੀ ਦਿੱਤੀ ਹੈ ਕਿ ਟਿਕ ਜਾ, ਮਾਫੀ ਮੰਗ ਲੈ, ਨਹੀਂ ਤਾਂ ਤੇਰਾ ਹਾਲ ਹੋਊਗਾ ਬੁਰਾ। ਕਿਉਂ ਮਾਫੀ ਮੰਗਣ ਲਈ ਕਿਹਾ ਹੈ, ਕਿਉਂ ਗੋਲੀਆਂ ਚਲਾਈਆਂ ਨੇ, ਕੀ ਹੋਇਆ ਸਭ ਕੁਝ ਇਸ ਵੀਡੀਓ ਦੇ ਵਿੱਚ ਤੁਸੀਂ ਸੁਣੋਗੇ ਪੂਰੀ ਕਹਾਣੀ ਕਪਿਲ ਸ਼ਰਮਾ ਦੀ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ। ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਤੁਸੀਂ ਨਵੇਂ ਜੁੜੇ ਹੋ, ਉਹ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਗੱਲ ਕਰੀਏ ਕਪਿਲ ਸ਼ਰਮਾ ਦੀ। ਇਹ ਗੱਲ ਦੋ ਤਰੀਕੇ ਨਾਲ ਕਰ ਸਕਦੇ ਹਾਂ। ਇੱਕ ਤਾਂ ਕਪਿਲ ਸ਼ਰਮਾ ਦੀ ਆਪਣੀ ਹਿਸਟਰੀ ਨਾਲ, ਉਹਦੇ ਆਪਣੇ ਇਤਿਹਾਸ ਨਾਲ ਕਰ ਸਕਦੇ ਹਾਂ। ਇਹ ਮੁੰਡਾ ਅੰਮ੍ਰਿਤਸਰ ਦੇ ਵਿੱਚ ਪੈਦਾ ਹੋਇਆ ਸੀ, 44 ਕੁ ਸਾਲ ਦਾ, 44 ਸਾਲ ਦਾ ਨੌਜਵਾਨ ਹੋ ਗਿਆ। ਪੈਦਾ ਅੰਮ੍ਰਿਤਸਰ 'ਚ, ਆਮ ਇੱਕ ਸਿਪਾਹੀ ਦੇ ਘਰ ਪੈਦਾ ਹੋਇਆ, ਪੁਲਿਸ ਦਾ ਸਿਪਾਹੀ, ਤੇ ਉਹ ਹੈੱਡ ਕਾਂਸਟੇਬਲ ਬਣ ਗਿਆ ਬਸ। ਵੱਧ ਤੋਂ ਵੱਧ, ਉਦੋਂ ਬਾਅਦ ਕੋਈ ਜ਼ਿਆਦਾ ਤਰੱਕੀ ਨਹੀਂ ਹੋਣੀ। ਇਹ ਥੋੜ੍ਹਾ ਚਿਰ ਤਾਂ ਅੰਮ੍ਰਿਤਸਰ ਪੜ੍ਹਿਆ, ਫਿਰ ਜਲੰਧਰ ਆ ਕੇ ਪੜ੍ਹਿਆ, ਲੇਕਿਨ ਕ੍ਰੀਏਟਿਵ ਸ਼ੁਰੂ ਤੋਂ ਸੀ। ਇਹ ਗੱਲ ਤਾਂ ਮੰਨਣੀ ਪਈ, ਵਧੀਆ ਸਿੰਗਰ, ਗਾਉਣ ਦਾ ਵੱਲ ਸੀ, ਕ੍ਰੀਏਟਿਵ ਸੀ। ਔਰ ਦੇਖੋ, ਜਿਹੜੀ ਗੱਲ ਹੁੰਦੀ ਹੈ ਨਾ ਕ੍ਰੀਏਟਿਵ, ਉਹ ਤਾਂ ਬਚਪਨ 'ਚ ਪਤਾ ਲੱਗ ਜਾਂਦੀ ਹੈ। ਜਿਵੇਂ ਭਗਵੰਤ ਮਾਨ, ਚਲੋ ਹੁਣ ਪੋਲਿਟਿਕਸ 'ਚ ਆ ਗਿਆ, ਕ੍ਰੀਏਟਿਵ ਤਾਂ ਇਹ ਵੀ ਸ਼ੁਰੂ 'ਚ ਸੀ, ਤਾਂ ਹੀ ਤਾਂ ਕਹਿੰਦਾ ਹੁੰਦਾ ਕਿ 17 ਸਾਲ ਦਾ ਮੈਂ ਜਿਹੜਾ ਹੈ ਬਹੁਤ ਪਪੂਲਰ ਹੋ ਗਿਆ ਸੀ। ਤੋ ਇਸ ਨੇ ਵੀ ਕਾਫੀ ਜਿਹੜਾ ਹੈ ਆਪਣਾ ਨਾਮਣਾ ਖੱਟ ਲਿਆ ਸੀ ਕਾਲਜ ਦੇ ਦਿਨਾਂ 'ਚ ਹੀ। ਜਿੰਨੇ ਕੁ ਸ਼ੋਅ ਹੁੰਦੇ ਸੀ ਨਾ, ਕੰਪੀਟੀਸ਼ਨ ਹੁੰਦੇ ਸੀ, ਉਹਨਾਂ 'ਚ ਇਹ ਜਾਂਦਾ ਸੀ। ਖਾਸ ਤੌਰ ਤੇ ਜਦੋਂ ਇਸ ਨੇ ਨਾ The Great Indian Laughter Challenge ਜਿਹੜਾ ਸ਼ੋਅ ਸੀ, ਉਸ ਦਾ ਜਿਹੜਾ ਥਰਡ ਸੀਜ਼ਨ ਸੀ, ਉਹ ਇਹ ਜਿੱਤਿਆ ਸੀ। ਇਹਨੂੰ 10 ਲੱਖ ਮਿਲੇ ਸੀ ਉਦੋਂ ਤੋਂ। ਜਾਣੀ ਇਹ ਉਹ ਤੋਂ ਐਸਟੈਬਲਿਸ਼ ਹੋਣ ਦਾ ਜਿਹੜਾ ਵੱਡਾ ਸਟੈਪ ਸੀ, ਜਿਹਨੂੰ ਕਹਿੰਦੇ, ਜਿਹੜੀ ਉਹ ਚੋਟੀ ਸੀ ਜਿਹਨੂੰ ਇਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਉਹ ਉਹੀ ਸੀ। ਖੈਰ, ਇਹ ਜਿਹੜਾ ਮੁੰਡਾ ਅੰਮ੍ਰਿਤਸਰ 'ਚ ਪੈਦਾ ਹੋਇਆ ਔਰ ਸਟੈਂਡ ਅਪ ਕਮੇਡੀਅਨ ਬਣ ਗਿਆ। ਇਹ ਗੱਲ ਤਾਂ ਇੱਕ ਤਾਂ ਇਹਦੀ ਗੱਲ ਐਂ ਕਰ ਲਈ ਆਪਾਂ। ਫਿਰ ਦੂਜਾ ਫਿਲਮਾਂ 'ਚ ਵੀ ਆ ਗਿਆ ਇਹ। ਫਿਲਮਾਂ 'ਚ, ਫਿਰ ਉਹ ਤੋਂ ਬਾਅਦ ਟੀਵੀ ਹੋਸਟ ਬਣ ਗਿਆ ਔਰ ਹੋਸਟ ਦਾ ਇਹਨੇ ਕਈ ਪ੍ਰੋਗਰਾਮ ਕਰਨ ਜੋਹਰ ਨਾਲ ਵੀ ਕੀਤੇ। ਐਕਟਰ ਬਣ ਗਿਆ, ਸਿੰਗਰ ਪਹਿਲਾਂ ਹੀ ਸੀ ਤੇ ਸ਼ੋਅ ਇਹਦੇ ਚੱਲ ਪਏ ਤੇ ਗ੍ਰੇਟ ਇੰਡੀਅਨ ਕਪਿਲ ਸ਼ੋਅ ਚੱਲ ਪਿਆ, ਕਪਿਲ ਸ਼ਰਮਾ ਸ਼ੋਅ, ਕਾਮੇਡੀ ਨਾਈਟਸ ਵਿਦ ਕਪਿਲ। ਇਹ ਅਸਲ ਇਹਦਾ ਪਹਿਲਾ ਸੋਚ ਸੀ ਜਿਹਤੋਂ ਇਹ ਇੰਡੀਵਿਜੂਅਲ ਤੌਰ ਤੇ ਐਸਟੈਬਲਿਸ਼ ਹੋਣਾ ਪੈਸੇ ਵੱਲੋਂ ਵੀ, ਸ਼ੋਹਰਤ ਵੱਲੋਂ ਵੀ ਸ਼ੁਰੂ ਹੋ ਗਿਆ। ਫਿਰ ਉਹਨੇ ਇੱਕ ਹੋਰ ਵੀ ਸ਼ੁਰੂ ਕੀਤਾ ਸੀ। ਇਹ ਕਪਿਲ ਸ਼ਰਮਾ ਸ਼ੋਅ ਤੋਂ ਪਹਿਲਾਂ ਦੀਆਂ ਗੱਲਾਂ ਨੇ। ਪਹਿਲਾਂ ਤਾਂ ਕੰਪੀਟੀਸ਼ਨ 'ਚ ਹੀ ਆਉਂਦਾ ਸੀ, ਫਿਰ ਜੋ ਚੈਲੰਜ, ਲਾਫਟਰ ਚੈਲੰਜ ਜਿੱਤ ਗਿਆ, ਉਸ ਤੋਂ ਬਾਅਦ ਇਹਨੇ ਆਪਣਾ ਸ਼ੁਰੂ ਕਰ ਲਿਆ, Family Time with Kapil, Kapil Nights with Kapil, Comedy Nights with Kapil. ਸੋ ਇਹ ਹੌਲੀ ਹੌਲੀ, ਇਹ ਤੋਂ ਪਹਿਲਾਂ ਹੋਰ ਵੀ ਹੁੰਦਾ ਸੀ ਕਾਮੇਡੀ ਸਰਕਸ, ਪਹਿਲਾਂ ਪੰਜਾਬੀ ਦਾ ਵੀ ਕਰਦਾ ਰਿਹਾ। ਸੋ ਉਸ ਤੋਂ ਬਾਅਦ ਤਾਂ ਫਿਰ ਇਹਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹਦਾ ਕਾਰਨ ਇਹ ਸੀ ਕਿ ਕ੍ਰੀਏਟਿਵ ਸੀ, ਗਾਉਣ ਵੀ ਜਾਣਦਾ ਸੀ, ਗੱਲ ਵੀ ਔੜਦੀ ਸੀ, ਸਾਰਾ ਕੁਛ ਸੀ। ਫਿਲਮਾਂ 'ਚ ਵੀ ਆ ਗਿਆ। ਫਿਰ ਫਿਲਮਾਂ 'ਚ ਇਹ 17 'ਚ ਇਹਦੀ ਫਿਲਮ ਆਈ, ਜਿਹੜੀ ਹੈ ਨਾ, 15 'ਚ ਪਹਿਲੀ ਫਿਲਮ ਆਈ ਕਿਸ ਕਿਸ ਕੋ ਪਿਆਰ ਕਰੂੰ, ਉਹ ਵੀ ਕਾਮੇਡੀ ਫਿਲਮ ਸੀ, ਜਿੰਨੀ ਕੁ ਚੱਲਣੀ ਚਾਹੀਦੀ ਹੈ। ਪਹਿਲਾਂ ਡੈਬਿਊ ਕੀਤਾ ਸੀ, ਚੱਲੀ ਇਹਦੀ। ਫਿਰੰਗੀ ਆਈ 17 'ਚ, ਜੀਵੀ ਗਾਟੋ 23 'ਚ ਆ ਕੇ ਹਟੀ ਹੈ। ਜਿਹੜੀ ਤਿੰਨ ਕੁ ਫਿਲਮਾਂ 'ਚ ਇਹਦਾ ਲੀਡ ਰੋਲ ਕਹਿ ਸਕਦੇ ਹਾਂ, ਹੀਰੋ ਦੇ ਤੌਰ ਤੇ ਕਹਿ ਲਓ, ਲੀਡ ਰੋਲ ਕਹਿ ਲਓ, ਇਹ ਆਇਆ। ਤੇ ਠੀਕ ਹੈ, ਮਤਲਬ ਜੇ ਆਪਾਂ ਕਹੀਏ ਕਿ ਆਰਟਿਸਟ ਦੇ ਤੌਰ ਤੇ ਚਾਰ ਪੈਸੇ ਜਿਹੜੇ ਕਮਾਉਣ ਵਾਲਾ ਬੰਦਾ ਤਾਂ ਇਹ ਉਦੋਂ ਹੀ ਬਣ ਗਿਆ ਸੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਹੁਣ ਗੱਲ ਕਰੀਏ ਇਸ ਦੀ, ਇਹ ਤਾਂ ਥੋੜ੍ਹਾ ਬਰੀਫ ਜਿਹਾ ਮੈਂ ਤੁਹਾਨੂੰ ਦੱਸਿਆ ਕਿ ਇਹਨੇ ਆਪਣਾ ਫਿਲਮ ਜਿਹੜਾ ਕੈਰੀਅਰ ਤੱਕ ਦਾ ਇਹਦਾ ਸਫ਼ਰ ਹੈ। ਉਹ ਤੋਂ ਬਾਅਦ ਤਾਂ ਜਿਵੇਂ ਇਹਦੇ ਇੱਕ ਸ਼ੋਅ ਦੇ ਵਿੱਚ ਕੰਪੀਟੀਸ਼ਨ ਸੀ ਜਿਹੜਾ ਕਮੇਡੀਅਨ ਦਾ, ਉਹ 'ਚ ਸੀ ਇਹਦਾ ਜੱਜ ਨਵਜੋਤ ਸਿੰਘ ਸਿੱਧੂ। ਹੁਣ ਦੋਨੇ ਅੰਮ੍ਰਿਤਸਰੀ, ਉਹ ਵੀ ਤਾਂ ਅੰਮ੍ਰਿਤਸਰ ਬਣ ਗਿਆ ਸੀ ਜਾ ਕੇ, ਦੋਨੇ ਪੰਜਾਬੀ ਕਹਿ ਲਓ, ਉਹਦੇ ਨਾਲ ਇਹਦੀ ਕਾਫੀ ਸਾਂਝ ਹੋ ਗਈ। ਫਿਰ ਆਹ ਜਿਹੜਾ ਸ਼ੋਅ ਇਹਦਾ ਸਭ ਤੋਂ ਜ਼ਿਆਦਾ ਚੱਲਿਆ, ਜਿਹਦਾ ਜਿਹਦੇ ਵਿੱਚ ਨਵਜੋਤ ਸਿੰਘ ਸਿੱਧੂ, ਜਿੱਥੇ ਅੱਜ ਕੱਲ੍ਹ ਅਰਚਨਾ ਬੈਠਦੀ ਸੀ, ਹੁਣ ਤਾਂ ਉਹ ਵੀ ਹੁਣ ਦੁਬਾਰਾ ਆ ਰਿਹਾ ਜਿਹੜਾ OTT 'ਤੇ, ਉਹਦੇ 'ਚ ਵੀ ਨਵਜੋਤ ਸਿੰਘ ਸਿੱਧੂ ਦੁਬਾਰਾ ਆ ਰਿਹਾ। ਖੈਰ, ਇਸ ਨੇ ਪੈਸੇ ਵੱਲੋਂ ਕੋਈ ਪਰਵਾਹ ਨਹੀਂ ਕੀਤੀ। ਪੈਸਾ ਇੰਨਾ ਕਮਾਇਆ ਇਹਨੇ ਇਹਨਾਂ ਦਿਨਾਂ 'ਚ। ਤੁਸੀਂ ਲਾਓ, ਜਦੋਂ ਇਹ ਕਹਿੰਦਾ ਕਿ 15 ਕਰੋੜ ਮੈਂ ਜੀ ਇਨਕਮ ਟੈਕਸ ਭਰਿਆ, ਦੇਖੋ ਤੁਸੀਂ ਕਿੰਨਾ ਪੈਸਾ ਆ ਗਿਆ ਹੋਊਗਾ। ਕਿਸਮਤ ਵੀ ਹੁੰਦੀ ਹੈ, ਕਿਸਮਤ ਵੀ ਸਾਥ ਦਿੰਦੀ ਹੈ, ਮਿਹਨਤ ਵੀ ਹੁੰਦੀ ਹੈ, ਕ੍ਰੀਏਟੀਵਿਟੀ ਵੀ ਹੁੰਦੀ ਹੈ। ਇਹ ਸਾਰੀਆਂ ਗੱਲਾਂ ਇਕੱਠੀਆਂ ਹੋ ਕੇ ਬੰਦੇ ਨੂੰ, ਤਿੰਨ ਚੀਜ਼ਾਂ ਜਿਹੜੀਆਂ ਮੈਂ ਬਹੁਤ ਵਾਰ ਕਿਹਾ, ਤਿੰਨ ਚੀਜ਼ਾਂ ਇਕੱਠੀਆਂ ਹੀ ਚੱਲਦੀਆਂ ਨੇ, ਨਵਜੋਤ ਸਿੰਘ ਸਿੱਧੂ ਨਾਲ ਵੀ ਚੱਲੀਆਂ ਨੇ। ਉਹ ਹੁੰਦੀ ਹੈ ਦੌਲਤ, ਸ਼ੋਹਰਤ ਤੇ ਪਾਵਰ। ਇਹ ਕਈ ਬੰਦੇ ਫਿਰ ਦੌਲਤ ਤੇ ਸ਼ੋਹਰਤ ਨਾਲ ਹੀ ਸਬਰ ਕਰ ਲੈਂਦੇ ਨੇ, ਕਈ ਫਿਰ ਅੱਗੇ ਵੱਧਦੇ ਨੇ, ਪਾਵਰ ਵੀ ਚਾਹੁੰਦੇ ਨੇ। ਨਵਜੋਤ ਸਿੰਘ ਸਿੱਧੂ ਨੇ ਕ੍ਰਿਕਟ ਚੋਂ ਸ਼ੋਹਰਤ ਖੱਟੀ, ਕਮੇਡੀਅਨ ਆਪਣਾ ਦੂਜਾ ਕ੍ਰਿਕਟ ਕਮੈਂਟਰੀ ਚੋਂ ਸ਼ੋਹਰਤ ਖੱਟੀ, ਫਿਰ ਉਹ ਸ਼ੋਹਰਤ ਦੇ ਨਾਲ ਪਾਵਰ ਵੱਲ ਨੂੰ ਹੋ ਗਿਆ। ਤੇ ਇਹਨੇ ਪੈਸਾ ਵੀ ਕਮਾਇਆ, ਇਹ ਪਾਵਰ ਵੱਲ ਨੂੰ ਹੋਇਆ, ਭਗਵੰਤ ਮਾਨ ਪਾਵਰ ਵੱਲ ਨੂੰ ਹੋ ਗਿਆ। ਇਹ ਕੋਈ ਵੀ ਹੈ, ਤਿੰਨੇ ਇਕੱਠੀਆਂ ਹੀ ਨੇ ਆਮ ਤੌਰ ਤੇ। ਸ਼ੋਹਰਤ, ਦੌਲਤ, ਹੁਣ ਅੰਬਾਨੀ ਹੈ, ਅੰਬਾਨੀ ਕੋਈ ਮਤਲਬ ਕਿਸੇ ਤਰ੍ਹਾਂ ਪਾਵਰ 'ਚ ਘੱਟ ਹੈ, ਪਰ ਕਿਉਂਕਿ ਦੌਲਤ ਆ ਗਈ, ਦੌਲਤ ਨਾਲ ਸਾਰੇ ਜਾਣਦੇ ਨੇ, ਸ਼ੋਹਰਤ ਵੀ ਆ ਗਈ, ਪਾਵਰ ਵੀ ਆ ਗਈ, ਤਿੰਨੇ ਸਕੀਆਂ ਭੈਣਾਂ ਨੇ ਇਹ। ਖੈਰ, ਇਹ ਜਦੋਂ ਆ ਗਿਆ, ਜਦੋਂ ਪੈਸਾ ਆ ਗਿਆ, ਇਹਨੇ ਅੰਧੇਰੀ 'ਚ ਆਪਣਾ ਇੱਕ ਆਫਿਸ ਬਣਾਉਣਾ ਸ਼ੁਰੂ ਕੀਤਾ। ਤੇ ਜਦੋਂ ਪੈਸਾ ਆਉਂਦਾ ਹੈ, ਪਾਵਰ ਆਉਂਦੀ ਹੈ, ਬਹੁਤ ਘੱਟ ਲੋਕ ਨੇ ਜਿਹੜੇ ਉਹਨੂੰ ਹਜ਼ਮ ਕਰ ਸਕਦੇ ਨੇ। ਤੇ ਕਮੇਡੀਅਨ ਦਾ ਕੋਲ ਇੱਕ ਆਪਣਾ ਸਟਾਈਲ ਹੁੰਦਾ, ਤੇ ਉਹ ਇਹਨੂੰ ਕਿਤੇ ਉਹਨਾਂ ਨੇ 5 ਕੁ ਲੱਖ ਰੁਪਈਆ ਰਿਸ਼ਵਤ ਮੰਗੀ, ਆਹ ਜਿਹੜੀ ਮੁੰਬਈ ਮਿਊਨਿਸਪਲ ਕਾਰਪੋਰੇਸ਼ਨ ਨੇ। ਤੇ ਇਹਨੇ ਇੱਕ ਟਵੀਟ ਕੀਤਾ, ਟਵੀਟ ਦੇ ਵਿੱਚ ਇਹਨੇ ਲਿਖਤਾ ਕਿ ਮੋਦੀ ਸਾਹਿਬ, ਇਹੀ ਹੈ ਤੁਹਾਡੇ ਅੱਛੇ ਦਿਨ, 5 ਲੱਖ ਰਿਸ਼ਵਤ ਜਿਹੜੀ ਹੈ ਮੰਗੀ ਹੈ, ਇਹ ਅੱਛੇ ਦਿਨ ਨੇ। ਇਸ ਤਰ੍ਹਾਂ ਦੀ ਕੋਈ ਗੱਲ ਇਹਨੇ ਲਿਖੀ। ਤੇ ਉਹ ਕਹਿੰਦੇ ਠੀਕ ਹੈ ਜੀ, ਕੋਈ ਗੱਲ ਨਹੀਂ, ਸਾਨੂੰ ਨਾਂ ਦੱਸੋ ਕਿਹਨੂੰ ਦਿੱਤੇ ਆ। ਤੇ ਨਾਲ ਹੀ ਉਹ ਕਹਿੰਦੇ ਤੁਸੀਂ ਆਪਦਾ ਜਿਹੜਾ ਗੈਰ ਕਾਨੂੰਨੀ ਢਾਂਚੇ ਢਾਹੋ, ਢਾਹ ਤੇ ਉਹਨਾਂ ਨੇ ਆ ਕੇ। ਮਤਲਬ ਇਹ ਇਹਦੀ ਵੱਡੀ ਕੰਟਰੋਵਰਸੀ ਪਹਿਲੀ ਸੀ ਜਿਹੜੀ ਉਹਨੇ, ਇਹਨੂੰ ਸਮਝ ਆ ਗਈ ਵੀ ਕੋਈ ਜੋ ਮਰਜ਼ੀ ਹੋਵੇ, ਕੰਗਨਾ ਦੇ ਵੀ ਢਾਏ ਸੀ ਉਹਨੇ, ਇਸ ਤਰ੍ਹਾਂ ਦਾ ਹੁੰਦਾ। ਤੇ ਫਿਰ ਇੱਕ ਹੋਰ ਕੰਟਰੋਵਰਸੀ ਜਿਵੇਂ ਅੱਜ ਕੱਲ੍ਹ ਦਿਲਜੀਤ ਨਾਲ ਚੱਲਦੀ ਹੈ, ਇਹਦੇ ਨਾਲ ਵੀ ਚੱਲੀ ਸੀ। ਇਹ ਵੀ ਦੁਬਈ ਦੇ ਵਿੱਚ ਪਾਕਿਸਤਾਨੀ ਸੁਪਰ ਲੀਗ ਦੇ ਵਿੱਚ ਚਲਿਆ ਗਿਆ ਸੀ ਤੇ ਉੱਥੇ ਵੀ ਲੋਕਾਂ ਨੇ ਕਿਹਾ ਸੀ ਪੈਸੇ ਲਈ ਕੁਛ ਵੀ ਕਰ ਸਕਦਾ ਇਹ। ਉਦੋਂ ਇਹਦੀ ਵੀ ਕੰਟਰੋਵਰਸੀ ਚੱਲੀ ਸੀ। ਤੇ ਜਿਵੇਂ ਹੁਣ ਲੋਕ ਦਿਲਜੀਤ ਦੇ ਮਗਰ ਪਏ ਨੇ, ਪਤਾ ਨਹੀਂ ਲੋਕ ਕਲਾਕਾਰਾਂ ਦਾ। ਚਲੋ ਖੈਰ, ਫੇਰ ਇੱਕ ਨੇ ਇਹਨੇ ਹੋਰ ਪੰਗਾ ਲਿਆ, ਉਹ ਇੱਕ ਪੱਤਰਕਾਰ ਨਾਲ ਲੈ ਲਿਆ, ਜਿਹੜੇ ਵਿੱਕੀ ਲਲਵਾਨੀ ਨਾਲ। ਉਹਨੂੰ ਕਹਿੰਦਾ ਤੂੰ ਮੇਰੇ ਬਾਰੇ ਇਹੋ ਜਿਹੇ ਆਰਟੀਕਲ ਪੁੱਠੇ ਸਿੱਧੇ ਲਿਖਦਾ। ਮੈਂ ਤੁਹਾਨੂੰ ਦੱਸਿਆ ਵੀ ਜੋ ਫਿਰ ਨਹੀਂ ਹਜ਼ਮ ਹੁੰਦਾ ਨਾ, ਫਿਰ ਪੰਗੇ ਲੈਂਦਾ ਬੰਦਾ। ਲੈ ਲਿਆ ਪੰਗਾ ਇਹਨੇ। ਹੁਣ ਇਹ ਤਾਂ ਬੱਸ ਕਰਾਤੀ ਇਹਦੀ। ਇਹਦੇ ਇੱਕ 23 ਚ ਡੈਥ ਥ੍ਰੈਟ ਵੀ ਆਈ ਸੀ ਇਹਨੂੰ। ਜਾਣੀ ਇਸ ਤਰ੍ਹਾਂ ਦਾ ਜਿਹੜਾ ਆਪਾਂ ਕਹਿੰਦੇ ਬੜਾ ਖੁਸ਼ ਕਰਦਾ ਲੋਕਾਂ ਨੂੰ, ਕੋਈ ਦੋ ਰਾਵਾਂ ਨਹੀਂ। ਆਪਾਂ ਘੰਟੇ ਦਾ ਸ਼ੋਅ ਦੇਖ ਕੇ ਬੜੇ ਖੁਸ਼ ਹੁੰਦੇ ਹਾਂ ਤੇ ਉਹਦੀ ਆਪਦੀ ਲਾਈਫ ਕਿਸ ਤਰ੍ਹਾਂ ਦੀ ਹੁੰਦੀ ਹੈ। ਬਹੁਤ ਵਾਰ ਕਾਮੇਡੀਅਨ ਦੀ ਲਾਈਫ ਤੇ ਬੜਾ ਕੁਛ ਇਹਦੇ 'ਚ ਵੀ, ਮਤਲਬ ਹੁਣ ਇੰਨਾ ਜਦੋਂ ਇਹ ਸਟਰਗਲ ਚੱਲਦੀ ਸੀ, ਉਹਨਾਂ ਦਿਨਾਂ 'ਚ ਇਹਦੇ ਪਿਓ ਨੂੰ ਕੈਂਸਰ ਹੋ ਗਿਆ ਤੇ ਕੈਂਸਰ ਦੇ ਵਿਚਾਰੇ ਦੀ ਉਹਦੀ ਡੈਥ ਹੋ ਗਈ। ਜਾਣੀ ਜਿਹਨੂੰ ਇਹ ਹੁਣ ਤਾਂ ਚਲੋ ਮਾਂ ਨੂੰ ਆਪਦਾ, ਇਹ ਚੰਗੀ ਗੱਲ ਹੈ ਕਿ ਮਾਂ ਨੂੰ ਇਹ ਆਪਣੇ ਸ਼ੋਅ 'ਚ ਬਿਠਾਉਂਦਾ ਤੇ ਇਹਦੇ 'ਚ ਕੋਈ ਉਸ ਤਰ੍ਹਾਂ ਦਾ ਅੰਗਰੇਜ਼ੀ ਘੱਟ ਆਉਂਦੀ ਹੈ, ਕੋਈ ਕੰਪਲੈਕਸ ਨਹੀਂ। ਬਲਕਿ ਇਹ ਤੋਂ ਇੱਕ ਗੱਲ ਲੋਕਾਂ ਨੂੰ ਸਿੱਖਣੀ ਚਾਹੀਦੀ ਹੈ ਜਿਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਕਿ ਜਿਹੜੇ ਇਹਨੂੰ ਨਾ ਅੰਗਰੇਜ਼ੀ ਆਉਣਾ, ਉਹਨੂੰ ਵੀ ਇਹਨੇ ਆਪਦਾ ਜਰੀਆ ਬਣਾ ਲਿਆ, ਉਹਦੇ ਵੀ ਮਜ਼ਾਕ ਬਣਾਉਂਦਾ ਤੇ ਉਹਨੂੰ ਯੂਜ਼ ਕਰਦਾ, ਪੋਜ਼ੀਟਿਵਲੀ ਯੂਜ਼ ਕਰਦਾ ਉਸ ਨੂੰ। ਜੇ ਕੋਈ ਨਾਂ ਨਹੀਂ ਬੋਲਣਾ ਆਉਂਦਾ, ਉਹਨੂੰ ਫਿਰ ਕਿਸ ਤਰੀਕੇ ਨਾਲ ਯੂਜ਼ ਕਰਦਾ ਇਹ, ਤੁਸੀਂ ਦੇਖੋ ਸਹੀ ਨਾ। ਇਹ ਪਲੱਸ ਪੁਆਇੰਟ ਹੈ ਇਹ ਕਲਾਕਾਰ ਦਾ ਕਿ ਇਹ ਇਸ ਆਪਣੇ ਕੰਪਲੈਕਸ ਨੂੰ ਨਹੀਂ ਆਉਣ ਦਿੱਤਾ ਇਹਨੇ ਆਪਣੇ 'ਚ ਤੇ ਉਸ ਨੂੰ ਵਰਤਣਾ ਸ਼ੁਰੂ ਕੀਤਾ। ਇਹ ਹੈ। ਇੱਕ ਹੋਰ ਵੀ ਮੈਨੂੰ ਚੰਗੀ, ਜਦੋਂ ਇਹ ਬਹੁਤ ਪਪੂਲਰ ਹੋ ਗਿਆ, ਇਹਨੇ ਆਪਦਾ ਪੁਰਾਣਾ ਪਿਆਰ ਨਹੀਂ ਛੱਡਿਆ। ਇਹਨੇ ਜਿਹੜੇ ਵਿਆਹ ਕਰਾਇਆ ਆਪਦੀ ਪੁਰਾਣੀ ਸਹੇਲੀ ਨਾਲ, ਗਿੰਨੀ ਨਾਲ ਵਿਆਹ ਕਰਾ ਲਿਆ, ਠੀਕ ਕੀਤਾ। ਇਸ ਗੱਲੋਂ ਉਹਦੇ ਸਾਰੀਆਂ ਗੱਲਾਂ ਠੀਕ ਨੇ। ਸੋ ਇਸ ਤਰ੍ਹਾਂ ਦੀ ਜਿਹੜੀ ਕੰਟਰੋਵਰਸੀ ਚੱਲਦੀਆਂ ਚ ਹੋਰ ਵੀ ਕਈ ਚੱਲਦੀਆਂ ਨੇ, ਜਿਵੇਂ ਇਹਦੇ ਜਿਹੜੇ ਕਰੈਕਟਰ ਨੇ, ਕੁੜੀਆਂ ਮਿਲ ਸਕਦੀਆਂ ਨੇ, ਪਰ ਇਹ ਮੁੰਡਿਆਂ ਨੂੰ ਕੱਪੜੇ ਪਵਾ ਕੇ ਤੇ ਉਹਨਾਂ ਨਾਲ ਜਿਹੜਾ ਹੈ ਆਪਦਾ ਹਾਸਾ ਮਜ਼ਾਕ ਕਰਦਾ ਜਾਂ ਕਰਾਉਂਦਾ, ਉਹ ਸਾਰਾ ਕੁਛ ਹੈਗਾ। ਪੈਸਾ ਇਹਨੂੰ ਬੜਾ ਇਸ ਕਰਕੇ ਵੀ ਆਉਂਦਾ ਨਾ, ਜਿਹੜੀ ਵੀ ਨਵੀਂ ਫਿਲਮ ਆਉਂਦੀ ਹੈ, ਹੁਣ ਉਹ ਇੱਥੇ ਪ੍ਰਮੋਟ ਕਰਦੇ ਨੇ ਤੇ ਇਹਨੂੰ ਫਾਇਦਾ ਹੁੰਦਾ ਉਹਦਾ। ਲੇਕਿਨ ਜਿਹੜੀ ਹੁਣ ਗੱਲ ਹੈ, ਹੁਣ ਆਪਾਂ ਉੱਥੇ ਮੁੱਦੇ ਤੇ ਆਈਏ, ਮੁੱਦਾ ਕੀ ਆ ਹੁਣ ਜਿਹਦੇ ਕਿਉਂ ਅੱਜ ਗੱਲ ਕੀਤੀ। ਇੱਕ ਤਾਂ ਗੱਲ ਇਹ ਤੁਹਾਨੂੰ ਮੈਂ ਹੋਰ ਦੱਸਾਂ, ਜਿੰਨੇ ਵੀ ਇਹ ਜ਼ਿਆਦਾ ਪੈਸਾ ਆ ਜਾਂਦਾ ਨਾ ਕਿਸੇ ਵੀ ਕਲਾਕਾਰ ਕੋਲ, ਖਾਸ ਤੌਰ ਤੇ ਪੰਜਾਬੀ ਕਲਾਕਾਰ ਕੋਲ, ਉਹ ਫਿਰ ਭੱਜਦਾ ਕੈਨੇਡਾ ਨੂੰ, ਇਨਵੈਸਟਮੈਂਟ ਕਰਦਾ ਕੈਨੇਡਾ ਦੀ। ਜੇ ਤਾਂ ਕੋਈ ਹੁੰਦਾ ਜਿਹਨੂੰ ਕਹਿ ਦਿਓ ਕਿ ਕੋਈ ਜੱਟ ਕਿਸਾਨੀ ਬੈਕਗਰਾਉਂਡ ਦਾ, ਉਹ ਤਾਂ ਕੋਈ ਜ਼ਮੀਨ ਹੀ ਖਰੀਦ ਲੈਂਦਾ, ਕੋਈ ਉੱਥੇ ਇਨਵੈਸਟ ਕਰ ਲੈਂਦਾ, ਜ਼ਮੀਨਾਂ ਤੇ ਕਰ ਲੈਂਦਾ ਕੋਈ ਹੋਰ। ਤੇ ਬਾਕੀ ਜਿਹੜੇ ਨੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਉੱਥੇ ਇਨਵੈਸਟਮੈਂਟ ਉਹਨਾਂ ਦੀ ਮੈਂ ਦੇਖ ਰਿਹਾ ਕੋਈ ਹੋਵੇ। ਮੈਂ ਹੁਣ ਕਿਸੇ ਦਾ ਨਾਂ ਨਹੀਂ ਰਿਹਾ ਵੀ ਗਿੱਪੀ ਗਰੇਵਾਲ ਰਹਿੰਦਾ ਜੀ ਉੱਥੇ, ਢਿੱਲੋਂ ਰਹਿੰਦਾ ਜੀ ਉੱਥੇ, ਫਲਾਣਾ, ਆਲਮੋਸਟ ਸਾਰੇ ਉੱਥੇ ਇਸ ਤਰ੍ਹਾਂ ਹੀ ਕਰਦੇ ਨੇ। ਤੇ ਕਈ ਤਾਂ ਸ਼ਿਫਟ ਹੀ ਕਰ ਗਏ, ਕਈ ਸਾਡੇ ਪੰਜਾਬੀ ਯੂਨੀਵਰਸਿਟੀ ਪੜ੍ਹੇ ਹੋਏ ਜਿਹੜੇ ਉਹ ਤਾਂ ਸ਼ਿਫਟ ਹੀ ਕਰ ਗਏ, ਉਹਦਾ ਪਰਿਵਾਰ ਵੀ ਸ਼ਿਫਟ ਕਰ ਗਏ। ਤੋ ਇਹ ਇਸ ਤਰ੍ਹਾਂ ਲੋਕ ਸੇਫ ਸਮਝਦੇ ਨੇ ਇੰਡੀਆ ਨਾਲੋਂ। ਇਸ ਨੇ ਵੀ ਉੱਥੇ ਨਾ ਆਪਣਾ ਪੈਸੇ ਤੋਂ ਪੈਸਾ ਬਣਾਉਣਾ, ਐਂਡ ਤਾਂ ਕੋਈ ਹੁੰਦਾ ਨਹੀਂ। ਇਹਨੇ ਉੱਥੇ ਇੱਕ ਕੈਫੇ ਖੋਲ੍ਹਿਆ ਸਰੀ ਦੇ ਵਿੱਚ। ਸਰੀ ਨੂੰ ਆਪਾਂ ਕੈਨੇਡੀਅਨ ਪੰਜਾਬ ਕਹਿੰਦੇ, ਤੇ ਹੁੰਦਾ ਵੀ ਇੱਕ ਪੰਜਾਬ ਵਰਗੀ ਸਿਚੁਏਸ਼ਨ ਹੈ ਉੱਥੇ। ਮਤਲਬ ਉੱਥੇ ਪੰਜਾਬ ਵਾਲਾ ਹੀ ਸਾਰਾ ਕਲਚਰ ਹੈ, ਉਵੇਂ ਹੀ ਰਹਿੰਦੇ ਨੇ ਪੰਜਾਬੀ। ਕੁਛ ਉਹਦੇ 'ਚ ਕੈਨੇਡਾ ਦਾ ਪੰਜਾਬ ਕਹਿ ਲਓ ਜਾਂ ਮਤਲਬ ਇੱਕ ਹੋਰ ਪੰਜਾਬ, ਕੈਨੇਡਾ 'ਚ ਵੀ ਕਈ ਪੰਜਾਬ ਵੱਸਦੇ ਨੇ। ਇੱਕ ਸਰੀ ਦਾ ਪੰਜਾਬ ਹੈ, ਇੱਕ ਬਰੈਂਪਟਨ ਦਾ ਹੈ, ਕੈਲਗਰੀ ਦਾ, ਐਡਮੰਟਨ, ਜਿੱਥੇ ਪੰਜਾਬੀ ਪਾਪੂਲੇਸ਼ਨ ਹੈ, ਉੱਥੇ ਪੰਜਾਬੀਆਂ ਨੇ ਆਪਦੇ ਏਰੀਏ 'ਚ ਪੰਜਾਬ ਵਸਾ ਲਿਆ। ਸਰੀ ਸਭ ਤੋਂ ਪਹਿਲਾਂ ਪੰਜਾਬ ਵਸਿਆ ਸੀ, ਉੱਥੇ ਇਹਨੇ ਆਪਣਾ ਕੈਫੇ ਖੋਲ੍ਹ ਲਿਆ, ਕੈਪਸ ਕੈਫੇ। 7 ਜੁਲਾਈ ਨੂੰ ਉਹਦਾ ਉਦਘਾਟਨ ਸੀ ਤੇ ਉਹਦੇ ਕੱਲ੍ਹ ਫਿਰ ਜਾਣੀ ਤੁਸੀਂ ਇਹ ਦੇਖ ਲਓ, 7 ਨੂੰ ਖੋਲ੍ਹਿਆ, 3 ਦਿਨਾਂ ਬਾਅਦ ਰਾਤ ਨੂੰ ਉੱਥੇ ਗੋਲੀਆਂ ਚੱਲ ਪਈਆਂ। ਗੋਲੀਆਂ ਚੱਲੀਆਂ ਨੌ, ਜਿਹੜੀ ਗੱਡੀ 'ਚ ਗੋਲੀਆਂ ਚਲਾਈਆਂ ਔਰ ਗੋਲੀਆਂ ਚਲਾ ਕੇ ਵੀਡੀਓ ਬਣਾਈ ਔਰ ਵੀਡੀਓ ਪਾਈ। ਤੇ ਕਿਉਂ? ਕਹਿੰਦੇ ਜੀ ਤੈਨੂੰ ਅਸੀਂ ਦੇਖਾਂਗੇ, ਤੈਨੂੰ ਬਹੁਤ ਵਾਰ ਕਿਹਾ। ਕਿਹਨੇ ਜ਼ਿੰਮੇਵਾਰੀ ਲਈ? ਹਰਜੀਤ ਸਿੰਘ ਲਾਡੀ ਨੇ। ਹਰਜੀਤ ਸਿੰਘ ਲਾਡੀ ਕੌਣ ਹੈ? ਇਹ ਜਿਹਨੂੰ ਕਹਿੰਦੇ ਨੇ ਕਿ ਜੀ ਬੱਬਰ ਖਾਲਸਾ ਇੰਟਰਨੈਸ਼ਨਲ ਸੰਬੰਧਿਤ, ਖਾਲਿਸਤਾਨੀ ਜਿਹਨੂੰ ਕਹਿ ਦਿੰਦੇ ਨੇ ਜਥੇਬੰਦੀ। ਜਿਹੜਾ ਹਰਜੀਤ ਸਿੰਘ ਲਾਡੀ ਹੈ, ਇਹ NIA ਨੂੰ ਵੀ ਚਾਹੀਦਾ, ਵਾਂਟਡ ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੂੰ। ਕਿਉਂ ਚਾਹੀਦਾ? ਕਿਉਂਕਿ ਉਸਨੇ ਕਹਿੰਦੇ ਜੀ ਜਿਹੜਾ ਕੀਤਾ ਸੀ, ਇੱਕ ਰੋਪੜ ਦੇ ਵਿੱਚ ਉਹਨੇ ਇੱਕ ਗੋਲੀ ਚਲਾਈ ਸੀ, ਹੱਤਿਆ ਕੀਤੀ ਸੀ ਬੱਗਾ, ਵਿਕਾਸ ਬੱਗਾ ਨਾਂ ਦਾ ਵਿਸ਼ਵ ਹਿੰਦੂ ਪ੍ਰੀਸ਼ਦ ਦਾ ਬੰਦਾ ਸੀ ਉਸ ਦੀ। ਤੇ ਉਹਦੇ 'ਚ ਚਾਹੀਦਾ ਜੀ। ਇਹ 24 ਦੀ ਗੱਲ ਹੈ, ਅਪ੍ਰੈਲ 24 ਦੀ। ਹੋਰ ਵੀ ਕੋਈ ਜਬਰਨ ਵਸੂਲੀ ਦੀ ਗੱਲ ਇੱਧਰ ਵੀ ਤੇ ਉੱਧਰ ਵੀ, ਕੈਨੇਡਾ 'ਚ ਵੀ ਇੱਧਰ ਇਹਦੇ ਸੀ। ਉਹਦੇ ਨਾਲ ਇੱਕ ਬੰਦਾ ਹੋਰ ਹੈ ਜਿਹਨੇ ਜ਼ਿੰਮੇਵਾਰੀ, ਤੂਫਾਨ ਸਿੰਘ। ਉਹਨਾਂ ਨੇ ਕਿਹਾ ਕਿ ਉਹ ਕਹਿੰਦੇ ਜੀ ਇਸ ਬੰਦੇ ਨੇ ਆਪਣੇ ਸ਼ੋਅ ਦੇ ਵਿੱਚ ਨਿਹੰਗ ਸਿੰਘਾਂ ਤੇ ਟਿੱਪਣੀ ਕੀਤੀ ਹੈ, ਜਿਹੜੀ ਬਿਲਕੁਲ ਗਲਤ ਹੈ। ਵੈਸੇ ਇਹ ਗੱਲ ਹੋ ਸਕਦੀ ਹੈ, ਮੈਂ ਉਹ ਟਿੱਪਣੀ ਨਹੀਂ ਸੁਣੀ, ਲੇਕਿਨ ਇਹ ਗੱਲ ਹੁੰਦੀ ਹੈ, ਆਮ ਤੌਰ ਤੇ ਹੁੰਦੀ ਹੈ। ਕਈ ਵਾਰ ਨਹੀਂ ਪਤਾ ਲੱਗਦਾ, ਦੂਜਿਆਂ ਨੂੰ ਨਹੀਂ ਪਤਾ ਲੱਗਦਾ, ਬੰਦਾ ਤਾਂ ਹਸਾਉਣ ਲਈ ਗੱਲ ਕਰ ਜਾਂਦਾ ਹੈ। ਸਿੱਖਾਂ ਦੇ ਮਾਮਲੇ 'ਚ ਅਕਸਰ ਲੋਕ ਇਸ ਤਰ੍ਹਾਂ ਦੀ ਗੱਲ ਕਰਦੇ ਨੇ, ਜਿਨ੍ਹਾਂ ਨੂੰ ਸਮਝ ਹੈ ਉਹ ਬਚਾ ਲੈਂਦੇ ਨੇ, ਨਹੀਂ ਕੋਈ 12 ਵਜੇ ਦੀ ਕੋਈ ਇਸ ਤਰ੍ਹਾਂ ਦੇ ਵਿਅੰਗ ਸਿੱਖਾਂ ਤੇ, ਤੇ ਸਿੱਖਾਂ ਨੂੰ ਲੱਗਦੇ ਨੇ ਬੁਰੇ। ਤੇ ਇਹਨੂੰ ਤਾਂ ਦੁੱਖ ਇਸ ਗੱਲ ਦਾ, ਇਹਨੂੰ ਤਾਂ ਅੰਮ੍ਰਿਤਸਰ ਦਾ, ਇਹਨੂੰ ਤਾਂ ਸਾਰੀ ਗੱਲ ਦਾ ਪਤਾ ਹੈ, ਇਹਨੇ ਇਸ ਤਰ੍ਹਾਂ ਦਾ ਕਿਉਂ ਗੱਲ ਕੀਤੀ? ਤੇ ਹਰਜੀਤ ਸਿੰਘ ਲਾਡੀ ਤੇ ਤੂਫਾਨ ਸਿੰਘ ਨੇ ਕਿਹਾ ਕਿ ਅਸੀਂ ਇਹਨੂੰ ਮੌਕਾ ਦਿੱਤਾ, ਇਹਨੂੰ ਫੋਨ ਕੀਤੇ, ਇਹਦੇ ਮੈਨੇਜਰ ਨੂੰ ਕਿਹਾ, ਉਹਨੇ ਫੋਨ ਨਹੀਂ ਚੱਕਿਆ, ਇਹਨੂੰ ਕਿਹਾ ਸੀ ਮਾਫੀ ਮੰਗ ਲੈ, ਇਹ ਮਾਫੀ ਨਹੀਂ ਮੰਗ ਰਿਹਾ, ਗਲਤੀ ਇਹਨੇ ਕੀਤੀ ਹੈ। ਫਿਰ ਉਹਨਾਂ ਨੇ ਇਹਨੂੰ ਮਾਰਨ ਦੀ ਗੱਲ ਨਹੀਂ ਸੀ। ਇਹ ਜਿਹੜੀਆਂ ਗੋਲੀਆਂ ਚੱਲੀਆਂ ਨੇ, ਇਹਦੇ 'ਚ ਇੱਕ ਕਿਸਮ ਦੀ ਚੇਤਾਵਨੀ ਹੈ, ਇਹਨੂੰ ਵਾਰਨਿੰਗ ਹੀ ਦਿੱਤੀ ਹੈ, ਇਹਨੂੰ ਦੱਸਣ ਲਈ ਵੀ ਤੂੰ ਗੱਲ ਨਹੀਂ ਕਰਦਾ ਨਾ, ਤੇ ਹੁਣ ਤੂੰ ਦੇਖ ਲੈ ਅੱਗੇ। ਤੋ ਇਹਦਾ ਕਾਰਨ ਪਿੱਛੇ ਨਹੀਂ। ਪਹਿਲਾਂ ਇਹ ਵੀ ਪਤਾ ਲੱਗਿਆ ਕਿ ਉਸ ਟਿੱਪਣੀ ਤੋਂ ਬਾਅਦ ਬਾਬਾ ਬਲਬੀਰ ਸਿੰਘ ਜਿਹੜਾ ਨਿਹੰਗ ਮੁਖੀ ਹੈ ਬੁੱਢਾ ਦਲ ਦਾ, ਉਹਨੇ ਵੀ ਇਤਰਾਜ਼ ਜਿਹੜਾ ਹੈ ਪ੍ਰਗਟ ਕੀਤਾ ਸੀ। ਦੇਖੋ, ਹੁਣ ਇਸ ਗੱਲ ਨੂੰ ਜੇ ਆਪਾਂ ਇਸ ਵੀਡੀਓ ਨੂੰ ਸਮ ਅਪ ਕਰਨ ਤੋਂ ਪਹਿਲਾਂ ਜੇ ਟਿੱਪਣੀ ਕਰਨੀ ਹੋਵੇ, ਇੱਕ ਗੱਲ ਤਾਂ ਪੱਕੀ ਹੈ ਕਿ ਇਹਨੇ ਨਾਂ ਵੱਡਾ ਨਾਂ ਹੈ, ਗਰੀਬੀ ਚੋਂ ਉੱਠ ਕੇ ਇਹਦੇ ਆਪਦੀ ਮਿਹਨਤ ਨਾਲ ਵੱਡਾ ਨਾਂ ਬਣਾਇਆ, ਸ਼ੋਹਰਤ ਖੱਟੀ, ਦੌਲਤ ਖੱਟੀ, ਪੰਜਾਬੀਆਂ ਦਾ ਨਾਮ ਇਹਨੇ ਕੀਤਾ। ਪੰਜਾਬ ਦਾ ਵੀ, ਪੰਜਾਬੀਆਂ ਦਾ ਵੀ, ਕਦੇ ਕਦੇ ਪੰਜਾਬੀ ਬੋਲਦਾ, ਸਿੰਗਰ ਵੀ ਵਧੀਆ, ਇਹ ਸਾਰੀਆਂ ਕੁਆਲਿਟੀਜ਼ ਇਹਦੀਆਂ ਹੋ ਗਈਆਂ। ਲੇਕਿਨ ਇਸ ਦੇ ਬਾਵਜੂਦ, ਇਹਨੂੰ ਸਭ ਕੁਝ ਪਤਾ ਹੋਣ ਦੇ ਬਾਵਜੂਦ ਇਹਨੇ ਜੇ ਇਹ ਗੱਲ ਕੀਤੀ ਹੈ, ਮੈਂ ਜੇ ਲਾ ਰਿਹਾ, ਤਾਂ ਮਾਫੀ ਮੰਗਣ 'ਚ ਕੀ ਹਰਜ ਹੈ? ਕਿਉਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਜਿਹੜਾ ਹੈ ਪਹੁੰਚਾ ਰਹੇ ਹੋ ਨੁਕਸਾਨ? ਇਹ ਗੱਲ ਕਹਿ ਕੇ ਵੀ ਖਾਲਿਸਤਾਨੀ ਦੇ ਮਗਰ ਉਹਦੇ ਲੋਕਾਂ ਨੇ, ਨੈਸ਼ਨਲ ਮੀਡੀਆ ਨੇ ਤਾਂ ਹੁਣ ਹਰਜੀਤ ਸਿੰਘ ਲਾਡੀ ਨੂੰ ਨੈਸ਼ਨਲ ਮੀਡੀਆ ਦਾ ਖਾਲਿਸਤਾਨੀ ਖਾਲਿਸਤਾਨੀ ਕਰਤਾ, ਲੇਕਿਨ ਇਹਦੇ ਪਿੱਛੇ ਵੀ ਕੋਈ ਕਾਰਨ ਹੈ ਨਾ। ਇਹਨੇ ਜਿਹੜੀ ਗੱਲ ਕੀਤੀ ਹੈ, ਇਹਨੂੰ ਤਾਂ ਪਤਾ ਹੈ, ਇਹ ਆਪਦਾ ਨੁਕਸਾਨ ਨਾ ਕਰਾਵੇ। ਤੇ ਔਰ ਕੈਨੇਡਾ ਦੇ ਵਿੱਚ ਫਿਰ ਇੱਕ ਹੋਰ ਗੱਲ ਹੈ, ਔਰ ਪਹਿਲੇ ਬਹੁਤ, ਹੁਣ ਤਾਂ ਦਰਾਰ ਉੱਥੇ ਵੀ ਪੈ ਚੁੱਕੀ ਹੈ। ਤੇ ਇਹਦੇ ਤਾਂ ਸਭ ਦੇ ਜਿਹੜੇ ਹਿੰਦੂ ਸਿੱਖਾਂ ਦੇ ਕਿੰਨੇ ਕੁ ਪਾੜ ਹੈ, ਕੁਝ ਲੋਕ ਪਾਉਣਾ ਚਾਹੁੰਦੇ ਨੇ, ਇਹਨੂੰ ਮੌਕਾ ਦੇਤਾ। ਜੇ ਮਾਫੀ ਮੰਗ ਲੂ, ਵੱਡੇ ਬੰਦੇ ਮਾਫੀ ਮੰਗਣ 'ਚ ਕੋਈ ਗੁਰੇਜ਼ ਨਹੀਂ ਕਰਦੇ। ਇਹ ਇੰਨਾ ਹੀ ਕਹਿਣਾ ਨਾ ਜੀ, ਮੈਥੋਂ ਗਲਤੀ ਹੋ ਗਈ, ਮੇਰੀ ਭਾਵਨਾ ਇਹ ਨਹੀਂ ਸੀ, ਮੈਂ ਤਾਂ ਹਸਾਉਣ ਲਈ ਜਾਂ ਇਹ ਗੱਲ ਕਰਨ ਲਈ ਕੀਤੀ ਸੀ। ਜੇ ਤੁਹਾਡੀ ਤੇ ਠੇਸ ਪਹੁੰਚੀ ਹੈ, ਮੈਂ ਦਿਲੋਂ ਮਾਫੀ ਮੰਗਦਾ। ਤੇ ਇਹਦੇ ਨਾਲ ਬੰਦਾ ਛੋਟਾ ਥੋੜ੍ਹੀ ਹੋ ਜਾਂਦਾ ਹੈ। ਤੇ ਕਪਿਲ ਸ਼ਰਮਾ ਨੂੰ ਇਹ ਕਰ ਲੈਣਾ ਚਾਹੀਦਾ। ਤੇ ਇੱਥੇ ਮੈਂ ਜਾਣਦਾ ਜਿਹੜਾ ਮੀਡੀਆ ਕਹਿੰਦਾ ਜੀ ਉਹਨਾਂ ਨੇ ਗੋਲੀਆਂ ਚਲਾਈਆਂ, ਨੌ ਗੋਲੀਆਂ ਚਲਾਈਆਂ, ਔਰ ਗੋਲੀਆਂ ਚਲਾਉਣ ਦਾ ਮਤਲਬ ਉਹਨੇ ਕਿਸੇ ਨੁਕਸਾਨ ਕਰਨਾ ਨਹੀਂ, ਦੱਸਣਾ ਸੀ ਵੀ ਤੂੰ ਮਾਫੀ ਮੰਗ ਲੈ। ਨਹੀਂ, ਇੱਕ ਕਿਸਮ ਦੀ ਵਾਰਨਿੰਗ ਹੈ ਇਹਨੂੰ। ਮੇਰੀ ਵੀ ਸਲਾਹ ਹੈ ਕਿ ਕਪਿਲ ਸ਼ਰਮਾ ਜੀ, ਐਡੀ ਕੋਈ ਗੱਲ ਨਹੀਂ, ਕਿਹਾ ਜਾਂਦਾ, ਤੁਸੀਂ ਅਕਸਰ ਕਹਿ ਜਾਂਦੇ ਹੋ ਇਹੋ ਜਿਹੀਆਂ ਗੱਲਾਂ, ਤੇ ਤੁਸੀਂ ਇਸ ਗੱਲ ਨੂੰ ਮਾਫੀ ਮੰਗੋ ਤੇ ਗੱਲ ਖਤਮ ਕਰੋ। ਤੇ ਤੁਹਾਡਾ ਕੀ ਖਿਆਲ ਹੈ ਪਿਆਰੇ ਦਰਸ਼ਕੋ? ਤੁਸੀਂ ਵੀ ਆਪਣੀ ਗੱਲ ਦੱਸੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।